ਹਾਂਜੀ ਦੋਸਤੋ, ਦੇਖ ਸਕਦੇ ਹੋ ਇਹ ਜਿਹੜੀ ਮਸ਼ੀਨ ਆ, ਬੇਲਣ ਮਸ਼ੀਨ ਹੈ ਇਹ। ਹਾਂਜੀ, ਆਹ ਬੇਲਣ ਮਸ਼ੀਨ ਆ। ਟਰੈਕਟਰ ਦੇਖ ਸਕਦੇ ਹੋ ਤੁਸੀਂ ਇਸ ਦੇ ਨਾਲ, ਕਾਫੀ ਵੱਡੇ ਵੱਡੇ ਟਰੈਕਟਰ ਨੇ। ਇੰਡੋ ਫਾਰਮ ਕੰਪਨੀ ਦਾ ਟਰੈਕਟਰ ਨੇ 3055। ਤੇ ਇਸ ਤਰਫ ਦੇਖ ਸਕਦੇ ਹੋ ਤੁਸੀਂ, ਇੰਡੋ ਫਾਰਮ ਕੰਪਨੀ ਹੈ ਜਿਹੜੀ ਕਿ ਬਹੁਤ ਵਧੀਆ ਕੰਪਨੀ ਹੈ ਜੀ, ਛੋਟੀ ਮੋਟੀ ਕੰਪਨੀ ਨਹੀਂ ਕਿ ਵਧੀਆ ਕੰਪਨੀ ਆ। ਹੈਂ ਜੀ, ਆਹ ਦੇਖੋ ਕਿੰਨੇ ਸੋਹਣੀ ਲੁੱਕ ਆ, ਬਹੁਤ ਸੋਹਣੀ ਲੁੱਕ ਦੇ ਨਾਲ ਟਰੈਕਟਰ ਤਿਆਰ ਕੀਤਾ ਕੰਪਨੀ ਨੇ। ਸਾਰੀਆਂ ਚੀਜ਼ਾਂ ਧਿਆਨ ਦੇ ਵਿੱਚ ਰੱਖਦੇ ਹੋਏ ਤਿਆਰ ਕਰਦੇ ਨੇ ਟਰੈਕਟਰ ਨੂੰ। ਕੰਪਨੀਆਂ ਛੋਟੀ ਛੋਟੀ ਚੀਜ਼ ਨੂੰ ਨੋਟ ਕਰਦੀਆਂ ਨੇ, ਲੁੱਕ ਨੂੰ ਤੇ ਕੰਮ ਨੂੰ। ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਜਾਂਦਾ ਏ ਵੀ ਖਰਚਾ ਵੀ ਘੱਟ ਹੋਵੇ ਤੇ ਪਾਵਰ ਵੀ ਵੱਧ ਹੋਵੇ। ਹਾਂਜੀ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਨਾ, ਲੁੱਕ ਦੇਖੋ ਜੀ, ਇਹ 105 ਵਰਕ ਮਾਸਟਰ ਨਿਊ ਹਾਲੈਂਡ। ਤੇ ਜਿਹੜੀ ਇਸ ਦੀ ਲਿਫਟ ਕਪੈਸਿਟੀ ਉਹ ਵੀ ਕਾਫੀ ਜ਼ਿਆਦਾ ਹੋਵੇਗੀ ਤੇ ਇਸ ਦੀ ਜਿਹੜੀ ਸਸਪੈਂਸ਼ਨ ਹੈ ਇਹ ਵੀ ਬਹੁਤ ਬਾਕਮਾਲ ਆ। ਤੇ ਜਿਹੜਾ ਇਸ ਦਾ ਹਿੱਸਾ ਹੈ ਨਾ, ਫਰੰਟ ਐਕਸਲ ਬਹੁਤ ਮਜ਼ਬੂਤ, ਵਧੀਆ ਤਕਨੀਕ ਦੇ ਨਾਲ ਕੀਤਾ ਹੋਇਆ ਕੰਮ ਤੁਸੀਂ ਵੇਖ ਸਕਦੇ ਹੋ ਕੰਪਨੀ ਵੱਲੋਂ। 4x4 drive, 105, 105 ਇਸ ਦੀ ਜਿਹੜੀ ਪਾਵਰ ਆ, 105 ਪਾਵਰ ਇਸ ਦੀ। ਆਹਾ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਲੁੱਕ ਆ ਇਸ ਦੀ ਟਰੈਕਟਰ ਦੀ। ਤੇ ਟਾਇਰ ਨੇ ਕਾਫੀ ਵੱਡੇ ਨੇ ਇਸ ਦੇ, ਤੁਸੀਂ ਜਿਵੇਂ ਕਿ ਵੇਖ ਸਕਦੇ ਹੋ ਵੀਡੀਓ ਵਿੱਚ। ਹਾਂਜੀ, ਹਾਂ, ਆਹ ਦੇਖੋ ਫਰੰਟ ਟਾਇਰ ਆ ਜਿਹੜਾ ਕਿ ਇਸ ਦਾ, ਇਹ ਵੀ ਕਾਫੀ ਵੱਡੇ ਟਾਇਰ ਨੇ ਇਸ ਦੇ ਫਰੰਟ ਵਾਲੇ। ਇਹ 12 4 24, 12 4 24 ਨੰਬਰ ਦਾ ਟਾਇਰ ਆ ਅੱਗੇ ਵਾਲਾ ਫਰੰਟ ਟਾਇਰ। ਹਾਂਜੀ, ਲੁੱਕ ਦੇਖੋ ਜੀ, ਬਹੁਤ ਸੋਹਣੀ। ਵਰਕ ਮਾਸਟਰ ਨਾਮ ਇਸ ਦਾ ਦਿੱਤਾ ਗਿਆ ਨਿਊ ਹਾਲੈਂਡ ਵੱਲੋਂ। ਵਰਕ ਮਾਸਟਰ ਵੀ ਵਰਕ ਦਾ ਮਤਲਬ ਕੰਮਾਂ ਦਾ ਰਾਜਾ। ਜਿਵੇਂ ਅਸੀਂ ਕਹਿ ਦਿੰਦੇ ਆ ਹੈੱਡ ਮਾਸਟਰ, ਪ੍ਰਿੰਸੀਪਲ ਸਾਰੇ ਹੈ ਨਾ, ਇਸੇ ਤਰ੍ਹਾਂ ਇਹ ਸਾਰਿਆਂ ਤੋਂ ਉੱਪਰ ਟਰੈਕਟਰ ਥੋੜ੍ਹਾ ਜਿਹਾ ਇਹਨਾਂ ਦੇ ਵਿੱਚੋਂ, ਇਹ ਟਰੈਕਟਰਾਂ ਦੇ ਵਿੱਚੋਂ, ਜਿਵੇਂ ਕਿ ਇਹ 3630 ਹੋ ਗਿਆ। ਹਾਂਜੀ, ਇਹ 3630 ਆ ਨਿਊ ਹਾਲੈਂਡ ਤੇ ਇਹ ਨਿਊ ਹਾਲੈਂਡ 105 ਵਰਕ ਮਾਸਟਰ। ਹਾਂਜੀ, ਇਹਨਾਂ ਦਾ ਵੱਡਾ ਭਰਾ ਇਹ, ਜਿਵੇਂ ਤੁਸੀਂ ਵੇਖ ਸਕਦੇ ਹੋ। ਹਾਂਜੀ, ਅਲੱਗ-ਅਲੱਗ ਇਹਨਾਂ ਦਾ ਲੋਗੋ ਦੇਖ ਸਕਦੇ ਹੋ ਤੁਸੀਂ, ਲੋਗੋ ਜਿਵੇਂ ਕਿ ਇਹ 3630 ਦਾ ਅਲੱਗ ਥੋੜ੍ਹਾ ਜਿਹਾ ਲੋਗੋ ਆ।
ਲਾਈਟਾਂ ਬਾਹਰ ਨੇ, ਇੰਡੀਕੇਟਰ ਤੁਸੀਂ ਵੇਖ ਸਕਦੇ ਹੋ। ਥੋੜ੍ਹਾ ਥੋੜ੍ਹਾ ਫੰਕਸ਼ਨਾਂ ਦੇ ਵਿੱਚ ਫਰਕ ਪਿਆ ਹੋਇਆ ਏ, ਜਿਵੇਂ ਤੁਸੀਂ ਵੇਖ ਸਕਦੇ ਹੋ ਪਾਵਰਾਂ ਦੇ ਵਿੱਚ ਵੀ ਹੈਗਾ। 12+3, ਹਾਂਜੀ, 12+3 UG plus plus. ਹਾਂਜੀ, ਜਦੋਂ ਆਪਾਂ ਨਾ ਚਲਾ ਕੇ ਵਰਤਾਂਗੇ ਫਿਰ ਪਤਾ ਲੱਗੇਗਾ ਇਸ ਦਾ ਜ਼ੋਰ ਕਿਵੇਂ ਮਾਰਦਾ ਏ, ਹੈਂ। ਖਰਚਾ ਕਿਵੇਂ ਆ ਇਸ ਦਾ? ਖਰਚਾ ਕੰਪਨੀ ਕਹਿੰਦੀ ਆ ਬਹੁਤ ਜ਼ਿਆਦਾ ਘੱਟ ਆ। ਹਾਂਜੀ, ਜਿਹੜੇ ਕਿ ਟਰੈਕਟਰ ਨੇ ਨਾ ਵਧੀਆ ਤਰੀਕੇ ਨਾਲ ਲਗਾਏ ਜਾਣਗੇ, ਸ਼ੋਰੂਮ ਕੰਡੀਸ਼ਨ ਕਰਕੇ ਐਨ ਵਧੀਆ ਤਰੀਕੇ ਦੇ ਨਾਲ। ਜਿਹੜੇ ਇਹਨਾਂ ਦੇ ਨਾਲ ਸੰਦ ਨੇ ਉਹ ਵੀ ਪਾਏ ਗਏ ਨੇ, ਜਿਵੇਂ ਕਿ ਇਹ ਟਰੈਕਟਰ ਆ, ਟਰਾਲੀ ਇਸ ਦੀ ਨਾਲ ਪਾਈ ਹੋਈ। ਇਹ ਜਿਹੜੀ ਟਰਾਲੀ ਹੈ ਨਾ, ਇਹ ਬਹੁਤ ਜ਼ਿਆਦਾ ਛੋਟੀ ਪਾਈ ਹੋਈ ਹੈ, ਇਸ ਨੂੰ ਕੋਈ ਇਹ ਟਰਾਲੀ ਨਾਲ ਫਰਕ ਨਹੀਂ ਪੈਂਦਾ। ਇਹ ਤਾਂ ਇੱਕ ਐਵੇਂ ਨਾਲ ਦਿਖਾਣੀ ਪੈਂਦੀ ਹੈ, ਇਸ ਦੇ ਨਾਲ ਟਰੈਕਟਰ ਦੇ ਨਾਲ ਟਰਾਲੀ ਸੋਹਣੀ ਲੱਗਦੀ ਆ। ਹਾਂਜੀ, ਆਹ ਦੇਖੋ ਜੀ ਕਲਰ, ਜਿਵੇਂ ਹੁਣੇ ਕੀਤਾ ਹੋਵੇ ਟਰਾਲੀ ਨੂੰ। ਹਾਂ, ਬਹੁਤ ਸੋਹਣੀ ਤਿਆਰ ਕੀਤੀ ਹੈ ਟਰਾਲੀ। ਹਾਂਜੀ, ਬਹੁਤ ਸੋਹਣੀ। ਤੇ NewHolland ਬਹੁਤ ਵਧੀਆ ਟਰੈਕਟਰ ਆ, ਪੰਜਾਬੀਆਂ ਦੇ ਦਿਲਾਂ ਦੀ ਧੜਕਣ। ਹਾਂਜੀ ਦੋਸਤੋ, ਪੰਜਾਬੀਆਂ ਦੇ ਦਿਲਾਂ ਦੀ ਧੜਕਣ, ਪੰਜਾਬੀਆਂ ਦੀ ਜਾਨ, ਆਨ ਬਾਨ ਸ਼ਾਨ, NewHolland। ਬਹੁਤ ਵਧੀਆ ਟਰੈਕਟਰ ਆ ਦੋਸਤੋ, ਤੁਸੀਂ ਵੇਖ ਸਕਦੇ ਹੋ ਆਪਣੀ ਵੀਡੀਓ ਵਿੱਚ। ਹਾਂਜੀ, ਇਹ ਕਿਹੜਾ ਹੈ? 5620। ਇਸ ਦੇ ਨਾਲ ਹੈਗਾ ਸੁਪਰ ਸੀਡਰ ਫ੍ਰੀ। ਹਾਂ, ਇਹ ਹੈਗਾ 5620, ਇਸ ਦੇ ਨਾਲ ਹੈਗਾ ਜੀ ਸੁਪਰ ਸੀਡਰ ਫ੍ਰੀ। ਤੇ ਆਪਾਂ ਬੈਲਣ ਇਹ ਵੱਡੇ ਟਰੈਕਟਰ ਨਾਲ ਦੇ ਦੇਵਾਂਗੇ। ਹਾਂਜੀ, ਇਹ ਆਫਰਾਂ ਚੱਲਦੀਆਂ ਨੇ ਦੋਸਤੋ, ਜਾਣੀ ਕਿ ਡਿਸਕਾਊਂਟ ਕਰ ਦਾਂਗੇ ਥੋੜ੍ਹਾ ਥੋੜ੍ਹਾ। ਜਿਹੜੀਆਂ ਚੀਜ਼ਾਂ ਤੁਸੀਂ ਨਾਲ ਲੈਣੀਆਂ ਨੇ ਤਾਂ ਥੋੜ੍ਹਾ ਜਿਹਾ ਕੁ ਡਿਸਕਾਊਂਟ ਹੋ ਜਾਊਗਾ ਸਾਡੀ ਵੀਡੀਓ ਕਰਕੇ ਤੁਹਾਨੂੰ। ਹਾਂਜੀ, ਇਹ ਵੱਡੇ ਵੱਡੇ ਸੰਦ ਨੇ, ਤੁਸੀਂ ਵੇਖ ਸਕਦੇ ਹੋ, ਇਹ ਵੱਡੇ ਉਹ ਟਰੈਕਟਰ ਖਿੱਚ ਸਕਦੇ ਨੇ। ਇਹ ਜਿਹੜੇ ਨਾ ਇਹ ਗੱਠਾਂ ਜਿਹੀਆਂ ਤਿਆਰ ਕਰਦੇ ਹੁੰਦੇ ਨੇ ਪਰਾਲੀ ਦੀਆਂ ਮਸ਼ੀਨਾਂ, ਉਹ ਨੇ ਇਹ ਦੋਸਤੋ, ਵੱਡੀਆਂ ਮਸ਼ੀਨਾਂ ਨੇ, ਵੱਡੇ ਕੰਮ ਨੇ ਇਹਨਾਂ ਦੇ। ਆਹ ਦੇਖੋ ਜੀ, ਕਿੰਨਾ ਸੋਹਣੀ ਲੁੱਕ ਦੇਖੋ, ਕਿੰਨੀ ਸੋਹਣੀ ਦਿੱਤੀ ਹੋਈ ਆ ਮਸ਼ੀਨ ਨੂੰ, ਹਨਾ ਵੀਰ ਵਿਸ਼ਾਲ?
ਹਾਂਜੀ, ਹਾਂਜੀ ਵੀਰ, ਬਹੁਤ ਵਧੀਆ ਲੁੱਕ ਦਿੱਤੀ।
ਹਾਂ, ਕਹਿੰਦੇ ਬਾਈ ਇੱਥੇ ਬਾਕੀ ਨਾ ਵਿਰਾਟ ਕੋਹਲੀ ਜੀ ਕਹਿੰਦੇ ਮਸ਼ਹੂਰੀ ਕਰਨਗੇ ਇਹਨਾਂ ਦੀ। ਜੇ ਦੋਸਤੋ ਆਪਾਂ ਨੂੰ ਵੀਡੀਓ ਵਿੱਚ ਦੇਖੋ, ਜੇ ਕਿਤੇ ਆਪਾਂ ਨੂੰ ਕਰਨ ਦਿੱਤੀ ਤਾਂ ਆਪਾਂ ਵਧੀਆ ਗੱਲ ਆ, ਆਪਾਂ ਪਹਿਲਾਂ ਤਾਂ ਹੀ ਵੀਡੀਓ ਕਰਦੇ ਹਾਂ। ਬਾਕੀ ਦੇਖੋ ਖਾਸ ਪ੍ਰਬੰਧ ਹੋਣਗੇ ਇਸ ਜਗ੍ਹਾ ਤੇ, ਇਹ ਵੀ ਬਹੁਤ ਵੱਡੀ ਗੱਲ ਆ ਜਿਹੜੀ ਆਪਾਂ ਨੂੰ ਇਹਨਾਂ ਨੇ ਵੀਡੀਓ ਫਿਲਮਾਉਣ ਦਿੱਤੀ ਗਈ, ਕਿਉਂਕਿ ਆਪਾਂ ਲਾਈਵ ਵੀ ਨਹੀਂ ਕਰ ਸਕਦੇ ਹੈਗੇ। ਪਹਿਲਾਂ ਲਾਈਵ ਕਰਨ ਲੱਗਿਆ ਸੀਗਾ, ਉਸ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ, ਥੋੜ੍ਹੀ ਜਿਹੀ ਕੁ ਦਿੱਕਤ ਆ ਜਾਂਦੀ ਆ ਵੀ ਇਕੱਠ ਨਾ ਹੋਵੇ, ਇਸ ਲਈ ਆਪਾਂ ਲਾਈਵ ਨਹੀਂ ਕਰਦੇ। ਲਾਈਵ ਦਾ ਉੱਥੇ ਫਾਇਦਾ ਜਿੱਥੇ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ ਏ, ਹਨਾ। ਚਲੋ ਇਹ ਮਸ਼ਹੂਰੀ ਆ ਕੰਮ ਦਾ, ਮਸ਼ਹੂਰੀ ਪਰ ਲੱਖਾਂ ਕਰੋੜਾਂ ਰੁਪਈਆ ਖਰਚਾ ਹੁੰਦਾ ਦੋਸਤੋ। ਆਪਾਂ ਵੀ ਮਸ਼ਹੂਰੀ ਓ ਕਰ ਰਹੇ ਇਹਨਾਂ ਦੀ।
ਹਾਂਜੀ, ਕਰੋੜਾਂ ਅਰਬਾਂ ਰੁਪਈਆ ਖਰਚਾ ਹੁੰਦਾ ਹੈ ਮਸ਼ੀਨਰੀ ਤੇ ਜਦੋਂ ਮਸ਼ੀਨਰੀ ਹੁੰਦੀ ਆ। ਬਾਕੀ ਤੁਹਾਨੂੰ ਆਪਾਂ ਹੋਰ ਟਰੈਕਟਰ ਵੀ ਬਹੁਤ ਦਿਖਾਉਂਦੇ ਆ ਵੀਡੀਓ ਦੇ ਵਿੱਚ, ਹਨਾ। ਤੁਸੀਂ ਬਹੁਤ ਵਧੀਆ ਆਪਾਂ ਨੂੰ ਮਾਣ ਦਾਨ ਦਿੰਦੇ ਹੋ, ਜਿਹੜੀ ਆਪਾਂ ਖਾਸ ਚੀਜ਼ਾਂ ਦੱਸਦੇ ਆ ਕੰਪਨੀ ਵੱਲੋਂ। ਕੰਪਨੀ ਬਹੁਤ ਵਧੀਆ ਕੰਪਨੀ ਆ, ਪੁਰਾਣੀ, ਬਹੁਤ ਹੀ ਅੱਜ ਤੋਂ ਪੁਰਾਣੀ ਤਕਨੀਕ ਤੋਂ ਤਿਆਰ ਕੀਤੀ ਹੋਈ, ਅੱਜ ਦੀ ਤਕਨੀਕ ਦੇ ਨਾਲ ਟਰੈਕਟਰ ਤਿਆਰ ਕੀਤਾ ਜਾ ਰਿਹਾ ਲੋਕਾਂ ਨੂੰ ਨਜ਼ਰ ਅੰਦਾਜ਼ ਰੱਖ ਕੇ। ਜਿਵੇਂ ਕਿ ਕਿਸਾਨ ਹੁੰਦਾ ਜਿਹੜਾ, ਕਿਸਾਨ ਸਭ ਤੋਂ ਵੱਡੀ ਟੈਕਨੋਲੋਜੀ ਕਿਸਾਨ ਦੇ ਕੋਲ ਹੁੰਦੀ ਆ। ਉਸਨੇ ਕਿਉਂਕਿ ਯੂਜ਼ ਕਰਨਾ ਹੁੰਦਾ ਇਹਨਾਂ ਨੂੰ, ਮਸ਼ੀਨਰੀ ਨੂੰ ਯੂਜ਼ ਕਰਦੇ ਆ ਕਿਸਾਨ ਲੋਕ, ਹੈਂ। ਤੇ ਕਿਸਾਨਾਂ ਨੇ ਪਾਸ ਕਰਨਾ ਹੁੰਦਾ ਏ। ਹਾਂਜੀ, ਕਿਉਂਕਿ ਉਹ ਵਰਤਦੇ ਨੇ, ਚਲਾਉਂਦੇ ਨੇ ਜਿਹੜੇ ਕਿਸਾਨ ਹੁੰਦੇ ਨੇ। ਜਿਹੜੇ ਖੇਤੀ ਕਰਦਾ ਕਿਸਾਨ ਹੁੰਦਾ ਏ, ਕਿਸਾਨ ਹੀ ਖੇਤੀ ਕਰਦਾ ਏ, ਕਿਸਾਨ ਦੇ ਪੁੱਤ ਨੇ ਟਰੈਕਟਰ। ਹਾਂਜੀ, ਹਾਂਜੀ, ਕਿਸਾਨ ਨੇ ਪਾਸ ਕਰਨੇ ਨੇ ਟਰੈਕਟਰ। ਦੇਖੀ ਵੀਰੇ ਮਾੜਾ ਜਿਹਾ। ਹਾਂਜੀ, ਤੁਹਾਨੂੰ ਆਹ ਦੇਖੋ ਜੀ, ਕਿਆ ਗੱਲਬਾਤ ਆ। ਵੀਡੀਓ ਆਪਾਂ ਥੋੜ੍ਹੀ ਜਿਹੀ ਵੱਡੀ ਬਣ ਜਾਣੀ ਆ, ਵੱਡੀ ਜ਼ਰੂਰ ਬਣ ਜਾਣੀ ਆ, ਕਿਉਂਕਿ ਕੱਲੀ ਕੱਲੀ ਚੀਜ਼ ਆਪਾਂ ਦੱਸਦੇ ਵੀ ਆ। ਠੀਕ ਆ ਜੀ, ਕੱਲੀ ਕੱਲੀ ਚੀਜ਼। ਆਹ ਦੇਖੋ ਜੀ, ਕਿਆ ਗੱਲਬਾਤ ਆ। ਟਰੈਕਟਰ ਦੀ ਲੁੱਕ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣੀ ਹੈ ਨਾ। ਆਪਾਂ ਪਿੱਛੋਂ ਕਰਕੇ ਦਿਖਾਉਂਦੇ ਹਾਂ, ਟਰੈਕਟਰ ਪੂਰਾ ਆ ਜਾਂਦਾ ਵੀਡੀਓ ਵਿੱਚ, ਤੇ ਆਪਾਂ ਫੋਟੋ ਵੀ ਲਵਾਂਗੇ ਇਸ ਦੇ ਨਾਲ। ਹਾਂਜੀ, ਤੇ ਆਪਾਂ ਫੋਟੋ ਲੈ ਰਹੇ ਹਾਂ ਇਸ ਦੀ। ਆਹ ਬਹੁਤ ਸੋਹਣੀ ਲੁੱਕ ਦੇ ਨਾਲ ਟਰੈਕਟਰ ਤੋਂ ਤੁਸੀਂ ਵੇਖ ਰਹੇ ਹੋ ਨਾ। ਤੇ ਆਪਾਂ ਹੁਣ ਜਿਹੜਾ ਦੂਸਰਾ ਟਰੈਕਟਰ ਆ, ਉਸ ਨੂੰ ਵੀ ਲੈਂਦੇ ਹਾਂ ਕੈਮਰੇ ਦੀ ਅੱਖ ਦੇ ਵਿੱਚ। ਆਹ ਦੇਖੋ ਜੀ, ਇਹਦਾ ਵੱਡਾ ਭਰਾ, ਇਸ ਦਾ ਵੱਡਾ ਭਰਾ ਖੜਾ ਜੀ 105। ਹਾਂਜੀ, ਦੇਖੋ ਦੋਸਤੋ, ਕਿੰਨੇ ਮਿਹਨਤ ਆਉਂਦੀ ਆ, ਕਿੰਨੇ ਕੰਮ ਕਰਦੇ ਆ। ਜਦੋਂ ਬੋਲਣਾ, ਹਰ ਇੱਕ ਕੰਮ ਕਰਨਾ ਬਹੁਤ ਔਖਾ ਹੈ, ਕੋਈ ਕੰਮ ਸੁਖਾਲਾ ਨਹੀਂ ਹੈਗਾ। ਇਹ ਤੁਹਾਡੇ ਲਈ ਕਰਦਾ ਦੋਸਤੋ, ਆਪਾਂ ਕੋਈ ਕਟਿੰਗ ਨਹੀਂ ਕਰਦਾ ਵੀਡੀਓ ਵਿੱਚ ਜ਼ਿਆਦਾ, ਜਿਸ ਤਰ੍ਹਾਂ ਬਣਾਉਣਾ ਤੁਹਾਡੇ ਸਾਹਮਣੇ ਕਰਦਾ ਮੈਂ। ਆਹ ਦੇਖੋ ਜੀ, ਕਹਿੰਦੇ ਗੱਲਾਂ ਵੱਖਰੀਆਂ ਹੁੰਦੀਆਂ ਨੇ ਜਦੋਂ ਵੀਡੀਓ ਬਣਦੀ ਯਾਰਾਂ ਦੀ, ਯਾਰਾਂ ਦੇ ਚੈਨਲ ਤੇ ਹੈ। ਅਸੀਂ ਸਿੰਪਲ ਜਿਹੇ ਬੰਦੇ ਆ। ਅਸੀਂ ਸਿੰਪਲ ਜਿਹੇ ਬੰਦੇ ਆ, ਬਹੁਤਾ ਰੋਬ ਸ਼ੋਬ ਨਹੀਂ ਰੱਖੀਂਦਾ। ਕੰਮ ਉਹੀ ਕਰੀਂਦਾ ਜਿਸ ਵਿੱਚ ਹਰ ਇੱਕ ਖੁਸ਼ ਹੋਵੇ ਬੰਦਾ, ਜਿਸ ਵਿੱਚ ਹਰ ਇੱਕ ਬੰਦਾ ਖੁਸ਼ ਹੋਵੇ, ਕੰਮ ਉਹੀ ਕਰੀਂਦਾ।
ਕੰਮ ਮਾੜੇ ਤੋਂ ਡਰੀਂਦਾ ਏ, ਵਕਤ ਮਾੜੇ ਤੋਂ ਝੱਲੀਂਦਾ। ਕਹਿੰਦੇ ਬਿਨਾਂ ਲਾਠੀ ਤੁਰੀਏ ਨਾ ਅੱਧੀ ਰਾਤ ਨੂੰ, ਟਿੱਚਰ ਨਾ ਕਰੀਏ ਕਿਸੇ। ਬਾਕੀ ਸਮਝਦਾ ਹੀ ਆ ਬੰਦਾ, ਜਿਹੜਾ ਸਮਝਦਾਰ ਹੁੰਦਾ, ਸਮਝਦਾਰ ਨੂੰ ਇਸ਼ਾਰਾ ਬਹੁਤ ਹੁੰਦਾ ਏ, ਕਿਉਂਕਿ ਫਿਰ ਬੰਦਾ ਗੁੱਸਾ ਵੀ ਕਰ ਜਾਂਦੇ ਨੇ ਕਈ। ਆਪਾਂ ਗੁੱਸਾ ਏ ਕਿਉਂਕਿ ਹੋਣ ਨਹੀਂ ਦੇਣਾ ਕਿਸੇ ਨੂੰ ਨਾਲ ਆਪਣੇ, ਸਾਰੇ ਭੈਣ ਭਰਾ ਨੇ ਆਪਣੇ। ਹਾਂਜੀ ਦੋਸਤੋ, ਤੇ ਹਾਂਜੀ ਦੋਸਤੋ, ਜਿਹੜੀ ਕਲਾ ਹੁੰਦੀ ਹੈ ਇੱਕ ਕਲਾ, ਬੋਲਣ ਦੀ ਕਲਾ, ਗਾਉਣ ਦੀ ਕਲਾ, ਜਿਹੜਾ ਗਾਉਂਦਾ ਕਲਾਕਾਰ ਆ, ਜਿਹੜਾ ਐਕਟਿੰਗ ਕਰਦਾ ਐਕਟਰ ਆ, ਆਪਣਾ ਆਪਣਾ ਇੱਕ ਹਰ ਇੱਕ ਬੰਦੇ ਦਾ ਕਿਰਦਾਰ ਆ, ਕੋਈ ਛੋਟਾ ਇੱਕ ਵੱਡਾ, ਕੰਮ ਹਰ ਇੱਕ ਤੋਂ ਖੜ੍ਹ ਜਾਂਦਾ ਏ। ਹੁਣ ਜਿਵੇਂ ਕਿ ਇਸ ਸਮੇਂ ਹਨੇਰਾ ਹੋਇਆ ਏ ਤੇ ਜੇ ਲਾਈਟ ਨਾ ਹੋਵੇ ਤਾਂ ਕੈਮਰੇ ਦਾ ਵੀ ਕੀ ਕੰਮ ਆ, ਕੈਮਰੇ ਤੋਂ ਬਗੈਰ ਲਾਈਟ ਦਾ ਵੀ। ਇਸ ਤਰ੍ਹਾਂ ਨਾ ਹਰ ਇੱਕ ਚੀਜ਼ ਦੀ ਲੋੜ ਪੈਂਦੀ ਆ। ਵੀਡੀਓ ਫਿਲਮਾਉਣ ਦੇ ਲਈ ਵੀ ਦੇਖੋ ਆਪਾਂ ਸਾਰੇ ਚੀਜ਼ਾਂ ਪੂਰੀਆਂ ਰੱਖਣੀਆਂ ਪੈਂਦੀਆਂ ਨੇ। ਹਾਂਜੀ।
ਕਿਹੜਾ ਚੈਨਲ ਆ?
ApnaPunjab794 ਵੀਰ ਜੀ।
ਕੈਸ ਪਾ, YouTube ਪਾ, Facebook ਪਾ?
YouTube ਤੇ ਜੀ। ਹਾਂਜੀ ਦੋਸਤੋ, ਜੇਕਰ ਨਾ ਤੁਹਾਨੂੰ ਆਪਣੀਆਂ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਹਨਾ। ਹਲੇ ਆਪਣੇ ਕੰਮ ਤੁਹਾਡੇ ਨਾਲ ਹੀ ਚੜ੍ਹਨਗੇ ਵੀਰ ਮੇਰੇ। ਦੇਖੋ, ਪਹਿਲਾਂ ਆਪਾਂ ਨੇ ਸੂਰਜ ਕਹਿ ਰਹੇ ਸੀਗੇ ਤਾਂ ਪਤੰਦਰ ਚੰਦ ਨਿਕਲ ਗਿਆ ਹੈ। ਕੰਮ ਵੱਡੇ ਹੋ ਰਹੇ ਨੇ ਅੱਜ। ਆਹਾ ਹਾ, ਕਿਆ ਗੱਲਬਾਤ ਆ। ਆਇਆ ਕਹਿੰਦਾ ਚੰਦਾ ਮਾਮਾ ਡੋਰੀਆ, ਦੁੱਧ ਚ ਕਟੋਰੀਆ ਹੈ। ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ ਇਸ ਸਮੇਂ NewHolland ਵਾਲਿਆਂ ਦੀ ਮਸ਼ੀਨ ਆ, ਏਸੀ ਕੈਬਨ ਆ। ਇਹ ਬਹੁਤ ਹੀ ਵਧੀਆ ਤਕਨੀਕ ਨਾਲ ਤਿਆਰ ਕੀਤੀ ਗਈ ਹੈ ਮਸ਼ੀਨ ਇਹ, ਜੋ ਕਿ NewHolland ਵੱਲੋਂ, NewHolland company ਦੀ ਮਸ਼ੀਨ ਆ, ਜਿਹੜੀ ਕਿ ਕਾਫੀ ਵੱਡੀ ਮਸ਼ੀਨ ਆ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਵੱਡੀ, ਬਹੁਤ ਹੀ ਵਧੀਆ ਤਕਨੀਕ ਨਾਲ ਤਿਆਰ ਕੀਤੀ ਹੋਈ ਹੈ ਇਹ। ਏਸੀ ਕੈਬਨ ਆ, ਲੁੱਕ ਦੇਖੋ ਜੀ ਕਿੰਨੀ ਸੋਹਣੀ ਆ। ਹਾਂ, ਦੇਖੋ ਜੀ, ਫੋਰਨ ਕੰਪਨੀ ਦੀ ਮਸ਼ੀਨ ਆ, ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤੀ ਗਈ ਹੈ ਇਹ।